ਵੈਸੇ ਤਾਂ ਹੁਣ ਸਾਰੇ ਲੋਕ ਬੜੇ ਸਮਝਦਾਰ ਹੋ ਗਏ, ਹੁਣ ਲਾਉਂਦੇ ਨਹੀਂ ਅੱਗ। ਗੁਰਦਾਸਪੁਰ ਜ਼ਿਲ੍ਹੇ 'ਚ ਬਾਰਾਂ ਸੌ ਪੱਚੀ ਪਿੰਡ ਹੈ ਤੇ ਹਜ਼ਾਰ ਪਿੰਡ ਨੇ ਅੱਗ ਨਹੀਂ ਲਾਈ ਅੱਜ। ਤੇ ਪਿੰਡ 'ਚ ਕਿਤੇ ਨਾ ਕਿਤੇ
ਜ਼ਿੰਮੇਵਾਰੀ ਹੈ ਵੀ ਉਹ ਜਦੋਂ ਵੀ ਮੰਡੀ 'ਚ ਜਾਵੇ, ਝੋਨਾ ਇਮੀਡੀਏਟਲੀ ਆਪਣਾ ਉਹਨੂੰ ਪੂਰੀ ਫਸਲ ਵਿਕ ਜੇ, ਚੌਵੀ ਘੰਟਿਆਂ 'ਚ ਜਾਂ ਅੜਤਾਲੀ ਘੰਟਿਆਂ 'ਚ ਪੈਸੇ ਆ ਜਾਣ। ਤੇ ਜਦੋਂ ਅਸੀਂ ਚੁਕਾਈਏ, ਸ਼ੈਲਰ ਵਾਲਾ ਵੀ ਖੁਸ਼ ਹੋ ਕੇ ਲਵਾਵੇ ਵੀ ਚਲੋ ਵਧੀਆ ਝੋਨਾ ਲੱਗਿਆ, ਮੈਨੂੰ ਵੀ ਇਸ ਵਾਰ ਚੰਗਾ ਇਹਦੇ ਚਾਰ ਪੈਸੇ ਬਚਣਗੇ, ਸਭ ਲਈ ਫਾਇਦਾ ਹੈ। ਤੇ ਇਹੀ ਬੇਨਤੀ ਹੈ ਵੀ ਕੰਬਾਈਨਾਂ ਨੂੰ ਦੇਖੋ ਸ਼ਾਮ ਨੂੰ ਨਾ ਚਲਾਓ। ਅਸੀਂ ਸਖਤੀ ਪਾਬੰਦੀ ਲਈ ਵੀ ਆਰਡਰ।
ਕੀ ਸਮਝ ਰਹੇ ਹੋ?
ਦੇਖੋ, ਮੈਂ ਪਹਿਲਾਂ ਵੀ ਐਸਐਸਪੀ ਸਾਹਿਬਾਨ ਨਾਲ ਅੱਠ ਦਸ ਪਿੰਡਾਂ 'ਚ ਜਾ ਚੁੱਕੇ ਅਸੀਂ ਇਕੱਠੇ। ਸਾਡੇ ਐਸਡੀਐਮ ਸਾਹਿਬਾਨ ਵੀ ਡੀਐਸਪੀ ਸਾਹਿਬਾਨ ਨਾਲ ਜਾ ਰਹੇ ਆ। ਉਸ ਤੋਂ ਬਿਨਾਂ ਸਾਡੇ ਐਗਰੀਕਲਚਰ ਅਫਸਰ, ਪਟਵਾਰੀ, ਪੰਚਾਇਤ ਸਕੱਤਰ, ਨੰਬਰਦਾਰ ਲਗਾਤਾਰ ਪਿੰਡਾਂ ਦੇ ਵਿੱਚ ਜਾ ਜਾ ਕੇ ਮੀਟਿੰਗਾਂ ਕਰ ਰਹੇ ਨੇ। ਮੀਟਿੰਗਾਂ ਕਰਨ ਦਾ ਦੋ ਮੰਤਵ ਨੇ ਵੀ ਇੱਕ ਤਾਂ ਉਹਨਾਂ ਦੀ ਸਮੱਸਿਆ ਪੁੱਛਣੀ ਵੀ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ, ਕਿਉਂ ਲਾਉਂਦੇ ਨੇ। ਦੂਜੀ ਅਸੀਂ ਉਹਨਾਂ ਨੂੰ ਸਮਝਾਉਣਾ ਵੀ ਇਹ ਪਰਾਲੀ ਦੇ ਨੁਕਸਾਨ ਨੇ ਅੱਗ ਲਾਉਣ ਦੇ। ਤੇ ਤੀਜਾ ਇਹ ਵੀ ਦੱਸਣਾ ਵੀ ਸਾਡੇ ਕੋਲੇ ਮਸ਼ੀਨਾਂ ਉਪਲਬਧ ਨੇ ਵੀ ਜੇ ਕਿਸੇ ਨੂੰ ਵੀ, ਖਾਸ ਕਰਕੇ ਛੋਟੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ, ਵੱਡਾ ਕਿਸਾਨ ਨਹੀਂ ਲਾਉਂਦਾ। ਤੇ ਪਿਛਲੇ ਵਾਰ ਜੋ ਡਾਟਾ ਸਾਡੇ ਕੋਲੇ ਬਾਰਾਂ ਸੌ ਪੱਚੀ ਪਿੰਡਾਂ 'ਚੋਂ ਹਜ਼ਾਰ ਪਿੰਡ ਨੇ ਕੋਈ ਅੱਗ ਨਹੀਂ ਲਾਈ, ਲਗਭਗ ਸਵਾ ਦੋ ਸੌ ਪਿੰਡ 'ਚ ਇੱਕ ਇੱਕ ਦੋ ਦੋ ਇੰਸੀਡੈਂਟ ਹੋਏ ਨੇ। ਤਾਂ ਉਹਨਾਂ ਪਿੰਡਾਂ 'ਚ ਸਾਡਾ ਜ਼ਿਆਦਾ ਫੋਕਸ ਆ। ਇਹ ਅੱਠ ਪਿੰਡ ਵੀ ਉਹ ਨੇ ਜਿਨ੍ਹਾਂ ਨੇ ਦੋ ਜਾਂ ਤਿੰਨ ਫਾਰਮਰ ਨੇ ਇੱਥੇ ਅੱਗ ਲਾਈ। ਇਹਨਾਂ 'ਤੇ ਅਸੀਂ ਸਾਡੀ ਜ਼ਿਆਦਾ ਸੁਪਰਵਿਜ਼ਨ ਹੈ, ਫੋਕਸ ਹੈ ਵੀ ਇਹਨਾਂ ਪਿੰਡਾਂ 'ਚ ਕੋਈ ਪ੍ਰੋਬਲਮ ਰਹੀ ਹੋਊਗੀ ਤਾਂ ਕਿ ਇਹਨਾਂ ਨੇ ਅੱਗ ਲਾਈ। ਇਸੇ ਕਰਕੇ ਸਾਡੇ ਐਸਡੀਐਮ ਸਾਹਿਬਾਨ ਵੀ ਇਹ ਪਿੰਡ ਵਿਜ਼ਿਟ ਕਰ ਰਹੇ ਆ। ਅੱਜ ਮੈਂ ਤੇ ਐਸਐਸਪੀ ਸਾਹਿਬ ਵੀ ਆਏ ਆ ਤਾਂ ਕਿ ਕਿਸਾਨਾਂ ਦਾ ਪ੍ਰਸ਼ਾਸਨ ਦੇ ਵਿੱਚ ਇੱਕ ਜਿਹੜਾ ਹੌਸਲਾ ਵਧੇ, ਉਹਨਾਂ ਦਾ ਵਿਸ਼ਵਾਸ ਵਧੇ ਵੀ ਜੇ ਡੀਸੀ ਤੇ ਐਸਐਸਪੀ ਇਕੱਠੇ ਆ ਰਹੇ ਆ ਤਾਂ ਇੱਕ ਇਹਦੇ ਦਾ ਅਸਰ ਵੀ ਜਾਂਦਾ ਵੀ ਪ੍ਰਸ਼ਾਸਨ ਚਾਹੁੰਦਾ ਵੀ ਅੱਗ ਨਾ ਲੱਗੇ, ਤੇ ਪ੍ਰਸ਼ਾਸਨ ਨਾਲ ਇਹ ਵੀ ਚਾਹੁੰਦਾ ਵੀ ਜਿਹੜੇ ਇਹਨਾਂ ਦੀਆਂ ਕੋਈ ਦੁੱਖ ਤਕਲੀਫ ਹੈ ਉਹ ਵੀ ਅਸੀਂ ਸੁਣੀਏ। ਜਦੋਂ ਅਸੀਂ ਹਾਈਐਸਟ ਆਫੀਸਰ ਬੈਠੇ ਆ ਇਹਨਾਂ ਦੇ ਸਾਹਮਣੇ, ਇਹਨਾਂ ਦਾ ਹੌਸਲਾ ਵੱਧਦਾ, ਸਾਰੇ ਆਫੀਸਰਾਂ ਨੂੰ ਵੀ ਨਾਲ ਇਹ ਹੁੰਦੀ ਆ ਵੀ ਜੇ ਡੀਸੀ ਐਸਐਸਪੀ ਖੁਦ ਆ ਰਹੇ ਨੇ ਤਾਂ ਇਹ ਮਸਲਾ ਗੰਭੀਰ ਹੈ, ਤਾਂ ਨਿਚਲੇ ਲੈਵਲ ਤੇ ਵੀ ਇਹਨੂੰ ਗੰਭੀਰਤਾ ਨਾਲ ਲਿਆ ਜਾਣਾ ਹੈਗਾ। ਇਹਦੇ ਨਾਲ ਇੱਕ ਸੈਂਸ ਆਫ ਰਿਸਪੌਂਸਿਬਿਲਟੀ ਸਾਰੀ ਵੱਧਦੀ ਹੈ। ਤੇ ਇਸੇ ਗੱਲ 'ਚ ਅਸੀਂ ਅੱਜ ਅੱਠ ਪਿੰਡ ਰੱਖੇ ਆ ਤੇ ਫਿਰ ਮੈਨੇ ਗੁਰਦਾਸਪੁਰ ਵੀ ਦੇ ਵੀ ਰੱਖੇ ਆ ਸ਼ਨੀਵਾਰ ਨੂੰ ਅੱਠ ਦਸ ਪਿੰਡ, ਤੇ ਅੱਗੇ ਵੀ ਅਸੀਂ ਵਿਜ਼ਿਟ ਕਰਦੇ ਰਵਾਂਗੇ ਜਿੱਥੇ ਪ੍ਰੋਬਲਮ ਆਊ। ਸਾਡਾ
ਸਰ, ਲੱਗਦਾ ਕਿ ਜਿਹੜੇ ਕੈਂਪਸ ਨੇ ਕਿ ਇਹਨਾਂ ਦਾ ਇੰਪੈਕਟ ਅੱਛਾ ਹੈ?
ਬਹੁਤ ਅੱਛਾ ਇੰਪੈਕਟ ਆ ਰਿਹਾ। ਅਸੀਂ ਅੰਡਰਟੇਕਿੰਗਾਂ ਵੀ ਲੈ ਰਹੇ ਹਾਂ, ਸਾਰੇ ਕਿਸਾਨ ਵੀਰ ਸਹੁੰ ਵੀ ਚੱਕ ਰਹੇ ਨੇ ਵੀ ਅਸੀਂ ਅੱਗ ਨਹੀਂ ਲਾਵਾਂਗੇ, ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਕਿਸੇ ਤਰੀਕੇ ਦੀ ਕਿਸੇ ਵੀ ਕਿਸਾਨ ਨਾਲ ਕੋਈ ਜੁਰਮਾਨਾ ਜਾਂ ਇਹਨਾਂ 'ਤੇ ਕੋਈ ਐਕਸ਼ਨ ਨਹੀਂ ਲੈਣਾ ਪਊਗਾ। ਇਹ ਸਾਰੇ ਬੜੇ ਕੋਆਪਰੇਟ ਕਰ ਰਹੇ ਨੇ। ਇਹਨਾਂ ਦੀਆਂ ਜਿਹੜੀਆਂ ਕੋਈ ਜੈਨੂਅਨ ਡਿਮਾਂਡਸ ਨੇ, ਅਸੀਂ ਉਹਦਾ ਪੂਰਾ ਖਿਆਲ ਰੱਖ ਰਹੇ ਹਾਂ। ਅਸੀਂ ਇਹਨਾਂ ਨੂੰ ਮਸ਼ੀਨਾਂ ਸਪਲਾਈ ਕਰਾਉਣ ਦਾ, ਅਸੀਂ ਮਸ਼ੀਨਾਂ ਵੀ ਛੇ ਸੌ ਮਸ਼ੀਨਾਂ ਨਵੀਆਂ ਖਰੀਦੀਆਂ ਨੇ ਤੇ ਸੌ ਸਵਾ ਸੌ ਮਸ਼ੀਨ ਹੋਰ ਉਮੀਦ ਹੈ ਵੀ ਚਾਰ ਪੰਜ ਦਿਨਾਂ ਦੇ ਵਿੱਚ ਖਰੀਦੀ ਜਾਊਗੀ।
ਬਾਕੀ ਜਿਹੜੀਆਂ ਕਾਮਨ ਪੂਲ ਦੀਆਂ ਮਸ਼ੀਨਾਂ ਨੇ ਸਾਡੇ ਕੋਲੇ ਦੋ ਸੌ, ਸਵਾ ਦੋ ਸੌ, ਉਹਦਾ ਵੀ ਫੋਕਸ ਸਾਡਾ ਇਹਨਾਂ ਪਿੰਡਾਂ 'ਚ ਹੀ ਆ ਵੀ ਇਹਨਾਂ ਪਿੰਡਾਂ ਨੂੰ ਪਹਿਲ ਦਿੱਤੀ ਜਾਵੇ ਤੇ ਪਿੰਡਾਂ ਦੇ ਵਿੱਚ ਛੋਟੇ ਕਿਸਾਨਾਂ ਨੂੰ ਪਹਿਲ ਦਿੱਤੀ ਜਾਵੇ।
ਬੱਚੇ ਬੱਚੇ ਕਿਸ ਕੰਮ ਤੁਹਾਡੇ?